ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਲਗਾਤਾਰ, ਆਪਾਂ ਨੂੰ ਪਤਾ ਜਿਹਤੋਂ ਜਿੰਨੀ ਵਾਹ ਲੱਗਦੀ ਆ ਉਹ ਲਾ ਰਿਹਾ, ਪਰ ਇਹਦੇ ਵਿੱਚ ਇੱਕ ਬੇਹੱਦ ਜ਼ਰੂਰੀ ਚੀਜ਼ ਆ ਕਿਸ਼ਤੀਆਂ। ਸਾਨੂੰ ਵੀ ਜਿਹੜੇ ਲੋਕ ਫੋਨ ਕਰ ਰਹੇ ਆ ਬਾਰ-ਬਾਰ ਕਿ ਯਾਰ ਇਹ ਕਿਸ਼ਤੀਆਂ ਕਿੱਥੋਂ ਮਿਲਦੀਆਂ, ਇਹ ਕਿਸ਼ਤੀ ਦੀ ਕੀ ਕਪੈਸਿਟੀ ਆ, ਕੀ ਆਪਰੇਸ਼ਨ ਆਪਰੇਟਿੰਗ ਇਹਦਾ ਸਿਸਟਮ ਆ, ਕੀ ਆ?
ਇਹ ਚੱਪੂ ਨਾਲ ਵੀ ਚੱਲ ਸਕਦੀ ਤੇ ਮੋਟਰ ਨਾਲ ਵੀ ਚੱਲ ਸਕਦੀ ਹੈ ਜੀ, ਦੋਨਾਂ ਨਾਲ ਹੀ ਚੱਲ ਸਕਦੀ ਆ ਤੇ ਦਸ ਕੁ ਬੰਦੇ ਲਿਜਾ ਸਕਦੀ ਹੈ ਕਿ।
ਹਾਂ, ਸਾਹਮਣੇ ਦਸ ਬੰਦੇ 'ਚ ਬਹਿ ਸਕਦੇ ਆ।
ਹਾਂਜੀ ਹਾਂਜੀ, ਬਹਿ ਸਕਦੇ ਆ।
ਅੱਛਾ, ਇਹ ਉਹ ਬੇੜਾ ਤਿਆਰ ਹੋ ਰਿਹਾ।
ਹਾਂਜੀ ਬਿਲਕੁਲ ਜੀ। ਟੈਂਕ ਤਿਆਰ ਕਰਦੇ ਆ। ਇਹ ਟੈਂਕ ਲੀਕ ਪ੍ਰੂਫ ਨਹੀਂ ਹੈਗਾ ਕਿ ਯਾਨੀ ਕਿ ਜੇ ਬੇੜਾ ਅੰਦਰ ਵੀ ਚੱਲ ਜਾਂਦਾ ਹੈ ਨਾ, ਓਵਰਲੋਡ ਹੋ ਕੇ ਤੇ ਫਿਰ ਬਾਹਰ ਆ ਜਾਂਦਾ ਵਾ, ਯਾਨੀ ਕਿ ਯਾਨੀ ਕਿ ਇਹਦੇ ਵਿੱਚ ਪਾਣੀ ਨਹੀਂ ਪੈਣਾ।
ਇਹ ਕਪੈਸਿਟੀ ਕਿੰਨੀ ਕੁ ਹੁੰਦੀ ਆ? ਉਦੋਂ ਤਾਂ ਆਪਾਂ ਉਦੋਂ ਦਾ ਟਰੈਕਟਰ ਲੱਦ ਲਿਆ ਸੀ ਤੁਹਾਡੇ ਕੋਲ।
ਜਿਹੜਾ ਬੇੜਾ ਹੈਗਾ ਉਹ ਵੀਹ ਟਨ ਕਪੈਸਿਟੀ ਹੈਗੀ, ਵੀਹ ਟਨ ਅਸੀਂ ਚੈੱਕ ਕੀਤਾ ਹੋਇਆ ਪਾ ਕੇ ਉਹਦੇ ਤੋਂ। ਰੇਤਾ ਦਾ ਬੋਰਾ ਹੈਗਾ, ਤੁਸੀਂ ਦੋ ਤਿੰਨ ਸੌ ਬੋਰਾ ਲਿਜਾ ਸਕਦੇ ਚੱਕ ਕੇ ਇੱਕ ਵਾਰ।
ਇਹ ਜਿਹੜੀਆਂ ਬਣਾਈਆਂ, ਕਿੰਨੀਆਂ ਕਿਸ਼ਤੀਆਂ ਇਸ ਵੇਲੇ ਤਿਆਰ ਆ ਤੁਹਾਡੇ ਕੋਲ?
ਇਹ ਵੀਹ ਕੁ ਕਿਸ਼ਤੀਆਂ ਹੈਗੀਆਂ ਤਿਆਰ ਸਾਡੇ ਕੋਲ।
ਤੇ ਮੋਟਰਾਂ ਵੀ ਲਾਈ ਦੋ, ਮੋਟਰਾਂ ਕਿਉਂ ਨਹੀਂ ਲਾ ਰਹੇ?
ਮੋਟਰਾਂ ਕੋਸ਼ਿਸ਼ ਕਰਦੇ ਹਾਂ ਕਿ ਮੋਟਰਾਂ ਮਿਲ ਹੀ ਨਹੀਂ ਰਹੀਆਂ, ਬਹੁਤ ਕਿੱਲਤ ਆਈ ਹੋਈ ਹੈ। ਗੁਜਰਾਤ ਵਗੈਰਾ ਤੋਂ ਪਤਾ ਕਰ ਰਹੇ ਹਾਂ ਤੇ ਜੇ ਮੋਟਰਾਂ ਮਿਲੀਆਂ ਤਾਂ ਜ਼ਰੂਰ ਲਾ ਕੇ ਦੇਵਾਂਗੇ ਜੀ।
ਹਾਂ, ਤੇ ਜੇ ਕੋਈ ਮੰਨ ਲਓ ਜਿਵੇਂ ਆਪਾਂ ਨੂੰ ਦੇਖ ਰਿਹਾ, ਕੋਈ ਕਹੇ ਵੀ ਮੈਂ ਮੋਟਰ ਦਾ ਪ੍ਰਬੰਧ ਕਰ ਲੂੰ, ਉਹਨੂੰ ਤੁਸੀਂ ਫਿੱਟ ਕਰਕੇ ਦੇ ਸਕਦੇ?
ਬਿਲਕੁਲ ਜੀ ਬਿਲਕੁਲ, ਜਿਹਨੇ ਮੋਟਰ ਦਾ ਪ੍ਰਬੰਧ ਕਰਨਾ, ਮੋਟਰ ਫਿੱਟ ਕਰਨੀ ਕੋਈ ਔਖੀ ਗੱਲ ਨਹੀਂ ਹੈਗੀ ਆ। ਜੇ ਮੋਟਰਾਂ ਦਾ ਇੰਤਜ਼ਾਮ ਹੋ ਜਾਵੇ, ਕੋਈ ਸੱਜਣ ਹੁੰਦੇ ਆ ਕਿ ਮਦਦ ਕਰਨ ਵਾਲੇ ਜਾਂ ਮੋਟਰਾਂ ਪੈਦਾ ਕਰਨ ਵਾਲੇ, ਤਾਂ ਆਪਾਂ ਜ਼ਰੂਰ ਜੀ ਆਇਆਂ ਨੂੰ ਆਖਾਂਗੇ ਜੀ ਉਹਨਾਂ ਨੂੰ।
ਇਹਨਾਂ ਦਾ ਕੋਈ ਵਾਹ ਵਾਸਤਾ ਨਹੀਂ, ਇਹਨਾਂ ਨੇ ਕਿਸ਼ਤੀਆਂ ਵੇਚਣੀਆਂ ਕਿ ਐਂ ਥੋੜ੍ਹੀ ਵੀ ਪ੍ਰੋਫਿਟ ਕੱਢਣੇ ਆ, ਇਹਨਾਂ ਦਾ ਤਾਂ ਹੋਰ ਕੰਮ ਆ, ਇੰਡਸਟਰੀ ਇਹਨਾਂ ਕੋਲੇ ਵੱਡੀ। ਪਰ ਜਦੋਂ ਪੰਜਾਬ ਨੂੰ ਲੋੜ ਪਈ ਇੱਕ ਚੀਜ਼ ਦੀ, ਤਾਂ ਇਹਨਾਂ ਨੇ ਬਿਲਕੁਲ ਉਹਦੇ ਵਿੱਚ ਆਪਦੇ ਆਪ ਨੂੰ ਬਦਲਿਆ। ਤੇ ਇਹ ਇੱਕ ਅਪੀਲ ਵੀ ਮੈਂ ਪਹਿਲਾਂ ਸ਼ੋਅ ਤੋਂ ਗੱਲ ਕਰ ਰਹੇ ਸੀ, ਬਾਕੀ ਇੰਡਸਟਰੀ ਵਾਲਿਆਂ ਨੂੰ ਵੀ ਕਰਨੀ ਚਾਹੁੰਦੇ ਆ।
ਹਾਂਜੀ, ਬਾਕੀ ਇੰਡਸਟਰੀ ਵਾਲਿਆਂ ਨੂੰ ਵੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ, ਜਿੱਦਾਂ ਕੰਬਾਈਨਾਂ ਬਣਾਉਂਦੇ ਆ ਜਾਂ ਹੋਰ ਯਾਨੀ ਕਿ ਇੰਪਲੀਮੈਂਟ ਬਣਾਉਂਦੇ ਐਗਰੀਕਲਚਰ, ਉਹ ਬੜੇ ਆਰਾਮ ਨਾਲ ਬਣਾ ਸਕਦੇ ਆ, ਤਾਂ ਉਹਨਾਂ ਨੂੰ ਵੀ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਜੇ ਕੋਈ ਡਿਜ਼ਾਈਨ ਚਾਹੀਦਾ ਜਾਂ ਕੋਈ ਚੀਜ਼ ਚਾਹੀਦੀ ਆ, ਅਸੀਂ ਖੁੱਲ੍ਹਾ ਰੱਖਿਆ ਹੋਇਆ ਕੰਮ, ਜਦੋਂ ਮਰਜ਼ੀ ਸਾਡੇ ਕੋਲ ਲੈ ਲੈਣ।
ਹੋਰ ਵੀ ਬਹੁਤ ਚੀਜ਼ਾਂ, ਕੋਈ ਟੈਂਕ ਨੁਮਾ ਹੈ, ਕੋਈ ਹੋਰ ਬਹੁਤ ਚੀਜ਼ਾਂ, ਪਰ ਵੀਰੋ ਜਿਹੜੀ ਚੀਜ਼ ਦੀ ਤੁਹਾਨੂੰ ਪਿੰਡ 'ਚ ਲੋੜ ਪੈਣੀ ਆ, ਉਹ ਪ੍ਰੈਕਟੀਕਲ ਚੀਜ਼ ਆ, ਉਹ ਦੇਖ ਲਓ। ਸੋਹਣੀਆਂ ਚੀਜ਼ਾਂ ਦਾ ਸਮਾਂ ਨਹੀਂ ਹੈਗਾ ਸਾਡੇ ਕੋਲ। ਪੰਜਾਬ ਨੂੰ ਜ਼ਰੂਰਤ ਹੈ ਇੱਕ ਪ੍ਰੈਕਟੀਕਲ ਹੱਲ ਦੀ, ਜਿਹੜਾ ਅਸੀਂ ਪਿੰਡਾਂ 'ਚ ਸਿੱਧਾ ਲਿਜਾਗੇ ਤੇ ਲੋਕਾਂ ਦੀ ਸੇਵਾ 'ਚ ਲੱਗ ਸਕੇ। ਮੇਰੇ ਖਿਆਲ
ਬਿਲਕੁਲ ਬਿਲਕੁਲ, ਜਿਹੜੀ ਫਸਟ ਏਡ ਹੁੰਦੀ ਜਿੱਦਾਂ ਆਪਾਂ ਕਹਿੰਦੇ ਹਾਂ, ਉਹ ਇੱਕ ਪ੍ਰੈਕਟੀਕਲ ਚੀਜ਼ ਹੁੰਦੀ, ਇਹ ਉਹੀ ਚੀਜ਼ ਹੈਗੀ ਆ, ਯਾਨੀ ਕਿ ਇੱਕ ਕਿਸਮ ਦੀ ਆਪਾਂ ਯਾਨੀ ਕਿ ਕਿਸੇ ਦੀ ਜਾਨ ਬਚ ਜਾਵੇ ਜਾਂ ਮਾਲ ਬਚ ਜਾਵੇ, ਸਮਾਨ ਬਚ ਜਾਵੇ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਲਗਾਤਾਰ ਆਪਾਂ ਨੂੰ ਪਤਾ ਜੀ ਤੋਂ ਜਿੰਨੀ ਵਾਹ ਲੱਗਦੀ ਆ ਉਹ ਲਾ ਰਿਹਾ, ਪਰ ਇਹਦੇ ਵਿੱਚ ਇੱਕ ਬੇਹੱਦ ਜ਼ਰੂਰੀ ਚੀਜ਼ ਆ ਕਿਸ਼ਤੀਆਂ। ਮੈਂ ਜਿੱਥੇ ਵੀ ਜਾਂਦਾ ਇਹ ਚੀਜ਼ ਮਹਿਸੂਸ ਕਰਦਾ ਕਿ ਬਹੁਤ ਲੋਕਾਂ ਕੋਲੇ, ਸਾਨੂੰ ਵੀ ਜਿਹੜੇ ਲੋਕ ਫੋਨ ਕਰ ਰਹੇ ਆ ਬਾਰ-ਬਾਰ ਕਿ ਯਾਰ ਇਹ ਕਿਸ਼ਤੀਆਂ ਕਿੱਥੋਂ ਮਿਲਦੀਆਂ, ਕਿਵੇਂ ਅਸੀਂ ਇਹ ਚੀਜ਼ ਖਰੀਦ ਲਈਏ, ਤਾਂ ਇਸੇ ਗੱਲ ਨੂੰ ਅੱਜ ਮੈਂ ਤੁਹਾਨੂੰ ਦਿਖਾਉਣ ਲਿਆਇਆ। ਇਹ ਉਹ ਸਰਦਾਰ ਜੀ ਨੇ ਜਿਨ੍ਹਾਂ ਨੂੰ ਤੁਸੀਂ Akhar ਦੀ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਸੀ ਕਿ ਕਿਵੇਂ ਬੇਜ਼ੁਬਾਨ ਜਿਹੜੇ ਆ, ਯਾਨੀ ਕਿ ਪਸ਼ੂਆਂ ਨੂੰ ਕਿਵੇਂ ਬਾਹਰ ਕੱਢਿਆ ਜਾ ਰਿਹਾ, ਉਹ ਬੇੜੇ ਬੇੜੇ ਨੂੰ ਦਿਖਾਇਆ ਸੀ ਅਸੀਂ। ਉਹ ਬੇੜਾ ਇਹਨਾਂ ਦੀ ਹੀ ਫੈਕਟਰੀ 'ਚ ਤਿਆਰ ਹੋਇਆ, ਇਸੇ ਲਈ ਇਹਨਾਂ ਕੋਲੇ ਅੱਜ ਦੁਬਾਰੇ ਆਏ ਆ। ਇਹ ਕਿਸ਼ਤੀਆਂ ਵੀ ਬਣਾ ਰਹੇ ਆ, ਇਹ ਬੇੜੇ ਵੀ ਤਿਆਰ ਕਰ ਸਕਦੇ ਆ, ਜਿਸ ਚੀਜ਼ ਦੀ ਵੀ ਪੰਜਾਬ ਨੂੰ ਲੋੜ ਆ। ਇਸ ਵੇਲੇ ਇਹ ਸ਼ਖਸ ਜੋ ਤੁਹਾਡੇ ਸਾਹਮਣੇ ਖੜੇ ਆ ਸਰਦਾਰ ਜੀ, ਇਹ ਹਰ ਉਹ ਚੀਜ਼ ਤਿਆਰ ਕਰਨ ਨੂੰ ਤਿਆਰ ਆ, ਕਰਨਾ ਚਾਹੁੰਦੇ ਆ, ਕਿਉਂਕਿ ਪੰਜਾਬ ਦੀ ਇਹਨਾਂ ਨੂੰ ਫਿਕਰ ਆ। ਪਹਿਲਾਂ ਕਿਸਾਨੀ ਅੰਦੋਲਨ ਵੇਲੇ ਵੀ ਅਸੀਂ ਇਹਨਾਂ ਨੂੰ ਇਹਨਾਂ ਨਾਲ ਹੀ ਰਹੇ ਹਾਂ, ਦੇਖਿਆ ਇਹਨਾਂ ਦੀ ਸੇਵਾ ਨੂੰ, ਤੇ ਅੱਜ ਵੀ ਆਪਦੇ ਕਾਰਖਾਨੇ ਦੇ ਵਿੱਚ ਜਿੱਥੇ ਹੋਰ ਚੀਜ਼ਾਂ ਬਣਾਉਂਦੇ ਆ, ਸਾਰੇ ਕੰਮ ਰੋਕ ਕੇ ਵੱਧ ਧਿਆਨ ਇਸ ਗੱਲ ਤੇ ਲਾ ਰਿਹਾ ਕਿ ਕਿਸ਼ਤੀਆਂ ਵੱਧ ਤੋਂ ਵੱਧ ਤਿਆਰ ਹੋ ਸਕਣ। ਸਤਿ ਸ਼੍ਰੀ ਅਕਾਲ ਸਰ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਕਿਰਪਾ ਜੀ, ਸ਼ੁਕਰ ਹੈ।
ਆਪਣਾ ਨਾਮ ਦੱਸੋ ਇੱਕ ਵਾਰੀ।
ਹਾਂਜੀ, ਪ੍ਰਿਤਪਾਲ ਸਿੰਘ ਹੰਸਪਾਲ ਆ ਜੀ।
ਪ੍ਰਿਤਪਾਲ ਸਿੰਘ ਹੰਸਪਾਲ ਜੀ ਦੇ ਅੱਜ ਅਸੀਂ ਕੋਲ ਆਏ ਆ ਤੇ ਆਪਾਂ ਥੋੜਾ ਦਿਖਾ ਦਈਏ ਇੱਧਰ ਕਿਸ਼ਤੀਆਂ ਕਿੱਥੇ ਆ।
ਹਾਂਜੀ ਹਾਂਜੀ, ਦੇਖੋ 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 ਮਹਾਰਾਜ,
ਆਓ ਜੀ। ਤਾਂ ਇਹ ਸਾਹਮਣੇ ਸਾਡੇ ਕਿਸ਼ਤੀਆਂ ਬਣ ਰਹੀਆਂ, ਇਹ ਪੇਂਟ ਹੋ ਰਹੀਆਂ। ਪਹਿਲਾਂ ਤਾਂ ਇਹਦੇ ਬਾਰੇ ਸਾਨੂੰ ਦੱਸੋ, ਇਹ ਕਿਸ਼ਤੀ ਦੀ ਕੀ ਕਪੈਸਿਟੀ ਆ, ਕੀ ਆਪਰੇਸ਼ਨ ਆਪਰੇਟਿੰਗ ਇਹਦਾ ਸਿਸਟਮ ਆ, ਕੀ ਆ?
ਇਹ ਚੱਪੂ ਨਾਲ ਵੀ ਚੱਲ ਸਕਦੀ ਤੇ ਮੋਟਰ ਨਾਲ ਵੀ ਚੱਲ ਸਕਦੀ ਹੈ ਜੀ, ਦੋਨਾਂ ਨਾਲ ਚੱਲ ਸਕਦੀ ਆ ਤੇ ਦਸ ਕੁ ਬੰਦੇ ਲਿਜਾ ਸਕਦੀ ਹੈ ਕਿਸ਼ਤੀ ਇਹ।
ਹਾਂ, ਆਰਾਮ ਨਾਲ ਦਸ ਬੰਦੇ ਚ ਬਹਿ ਸਕਦੇ ਆ।
ਹਾਂਜੀ ਹਾਂਜੀ, ਬਹਿ ਸਕਦੇ ਆ।
ਪਰ ਜਿੰਨੇ ਤੁਸੀਂ ਹੁਣ ਜਿਵੇਂ ਇਹ ਤਿਆਰ ਆਪਣੇ ਕੋਲੇ ਪਈ ਆ, ਹੰਸਪਾਲ ਜੀ, ਇਹ ਸਾਨੂੰ ਦੱਸੋ ਇਹਦੇ, ਹਾਂ, ਇਹਦੇ ਵਿੱਚ ਮੋਟਰ ਕਿੱਥੇ ਲੱਗੂਗੀ, ਕਿਉਂਕਿ ਹਜੇ ਇਹ 'ਚ ਕੋਈ ਮੋਟਰ ਨਹੀਂ ਲੱਗੀ ਹੋਈ।
ਇਹ ਮੋਟਰ ਲਈ ਆ ਪਿੱਛੇ ਅਟੈਚਮੈਂਟ ਲੱਗ ਸਕਦਾ ਹੈ, ਆ ਪਿੱਛੇ ਟਰੰਜਮ ਲੱਗਾ ਹੈ, ਟਰੰਜਮ ਵਾਸਤੇ ਇਹਦੇ ਵਿੱਚ ਮੋਟਰ ਲਾ ਸਕਦੇ ਆ ਜਿਹੜੀ ਆ।
ਹਾਂ, ਇਹ ਇਹ ਟਾਪੇ ਜੇ 'ਚ
ਹਾਂਜੀ, ਇੱਥੋਂ ਰੱਖ ਕੇ ਤੇ ਐਦਾਂ ਪਿੱਛੋਂ ਕੱਸੀ ਜਾਂਦੀ ਉਹਦੀ ਮੋਟਰ।
ਠੀਕ ਹੈ।
ਹਾਂ,
ਪਰ ਤੁਸੀਂ ਮੋਟਰ ਹੁਣ ਇਹ ਜਿਹੜੀਆਂ ਬਣਾਈਆਂ, ਕਿੰਨੀਆਂ ਕਿਸ਼ਤੀਆਂ ਇਸ ਵੇਲੇ ਤਿਆਰ ਆ ਤੁਹਾਡੇ ਕੋਲ?
ਇਹ ਵੀਹ ਕੁ ਕਿਸ਼ਤੀਆਂ ਹੈਗੀਆਂ ਤਿਆਰ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ,
ਤੇ ਮੋਟਰਾਂ ਵੀ ਲਾਈ ਦੋ, ਮੋਟਰਾਂ ਕਿਉਂ ਨਹੀਂ ਲਾ ਰਹੇ ਤੁਸੀਂ?
ਮੋਟਰਾਂ ਕੋਸ਼ਿਸ਼ ਕਰਦੇ ਆ ਕਿ ਮੋਟਰਾਂ ਮਿਲ ਹੀ ਨਹੀਂ ਰਹੀਆਂ, ਬਹੁਤ ਕਿੱਲਤ ਆਈ ਹੋਈ ਹੈ।
ਹਾਂ,
ਗੁਜਰਾਤ ਵਗੈਰਾ ਤੋਂ ਪਤਾ ਕਰ ਰਹੇ ਆ ਤੇ ਜੇ ਮੋਟਰਾਂ ਮਿਲ ਗਈਆਂ ਤਾਂ ਜ਼ਰੂਰ ਲਾ ਕੇ ਦੇਵਾਂਗੇ ਜੀ।
ਤੇ ਜੇ ਕੋਈ ਮੰਨ ਲਓ ਜਿਵੇਂ ਆਪਾਂ ਨੂੰ ਦੇਖ ਰਿਹਾ ਕੋਈ ਕਹੇ ਵੀ ਮੈਂ ਮੋਟਰ ਦਾ ਪ੍ਰਬੰਧ ਕਰ ਲੂੰ, ਉਹਨੂੰ ਤੁਸੀਂ ਫਿੱਟ ਕਰਕੇ ਦੇ ਸਕਦੇ ਹੋ?
ਬਿਲਕੁਲ ਜੀ, ਬਿਲਕੁਲ। ਜਿਹਨੇ ਮੋਟਰ ਦਾ ਪ੍ਰਬੰਧ ਕਰਨਾ, ਮੋਟਰ ਫਿੱਟ ਕਰਨੀ ਕੋਈ ਔਖੀ ਗੱਲ ਨਹੀਂ ਹੈਗੀ ਆ, ਬਹੁਤ ਸਿੰਪਲ ਪ੍ਰੋਸੈਸ ਹੈਗਾ ਵਾ ਯਾਨੀ ਕਿ, ਤੇ ਆਮ ਭਾਵੇਂ ਬੱਚੇ ਨੂੰ ਵੀ ਕਹੋਗੇ ਤਾਂ ਫਿੱਟ ਕਰ ਲੈਣਾ ਮੋਟਰ।
ਠੀਕ ਹੈ ਜੀ।
ਹਾਂ, ਨਹੀਂ, ਉਹ ਉਹ ਤਾਂ ਠੀਕ ਆ, ਪਰ ਇਹ ਗੱਲ ਤਾਂ ਫਿਰ ਵੀ ਕਰਨ ਵਾਲੇ ਤੇ ਆ ਜਿਹਨੂੰ।
ਹਾਂ, ਬਾਕੀ ਅਸੀਂ ਕਰਕੇ ਦੇ ਦਾਂਗੇ ਫਿੱਟ, ਜੇ ਮੋਟਰ ਲਿਆਵੇ ਕੋਈ ਗੱਲ ਨਹੀਂ।
ਤੇ ਆਪਾਂ ਇਹ ਵੀ ਮੈਂ ਵੀ ਕਹਿਣਾ ਵੀ ਜੇ ਕਿਸੇ ਕੋਲੇ ਭਾਈ ਕੋਈ ਮੋਟਰਾਂ ਦਾ ਪ੍ਰਬੰਧ ਆਪਾਂ ਨੂੰ ਕਰਕੇ ਵੀ ਦੇ ਸਕਦਾ ਹਨਾ, ਅਰੇਂਜ ਕਰਕੇ ਦੇ ਸਕਦਾ, ਕੋਈ ਮੰਨ ਲਓ ਕਿਸੇ ਦੀ ਪਹੁੰਚ ਹੋਵੇ ਜਾਂ ਸਾਨੂੰ ਨਾ ਕੁਛ ਸੁੱਝ ਰਿਹਾ ਹੋਵੇ, ਉਹਨੂੰ ਵੀ ਆਪਾਂ ਕਹਿ ਦੇਗੇ ਵੀ ਭਰਾਵਾ ਤੂੰ ਵੀ ਸਾਡੇ ਕੋਈ ਮਦਦ ਕਰੋ ਇਹ 'ਚ ਕੋਈ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਯਾਨੀ ਕਿ ਜੇ ਮੋਟਰਾਂ ਦਾ ਇੰਤਜ਼ਾਮ ਹੋ ਜਾਵੇ, ਕੋਈ ਸੱਜਣ ਹੁੰਦੇ ਆ ਕਿ ਮਦਦ ਕਰਨ ਵਾਲੇ ਜਾਂ ਮੋਟਰਾਂ ਪੈਦਾ ਕਰਨ ਵਾਲੇ, ਤਾਂ ਆਪਾਂ ਜ਼ਰੂਰ ਜੀ ਆਇਆਂ ਨੂੰ ਆਖਾਂਗੇ ਜੀ ਉਹਨਾਂ ਨੂੰ।
ਪ੍ਰਿਤਪਾਲ ਸਿੰਘ ਜੀ ਦੀ ਜ਼ਿੰਦਗੀ ਬਾਰੇ ਮੈਂ ਇੱਕ ਹੋਰ ਗੱਲ ਦੱਸਦਾ, ਜਿਵੇਂ ਕਹਿੰਦੇ ਨਾ ਲੋੜ ਕਾਢ ਦੀ ਮਾਂ, ਦੋ ਹਜ਼ਾਰ ਤੇਈ ਚ ਪਹਿਲੀ ਵਾਰ ਬਣਾਈ ਸੀ ਤੁਸੀਂ ਕਿਸ਼ਤੀ, ਉਹ ਕਿਵੇਂ ਬਣ ਸਬੱਬ ਬਣਿਆ?
ਹਾਂਜੀ ਹਾਂਜੀ। ਉਹ ਸਬੱਬ ਜਿੱਦਾਂ ਅਸੀਂ ਬੰਨਾਂ ਤੇ ਜਾਂਦੇ ਸੀਗੇ ਤੇ ਇੰਦਰ ਪ੍ਰਤਾਪ ਜੀ ਨੇ ਕਿਹਾ ਕਿ ਕਿ ਯਾਰ ਕੋਈ ਚੀਜ਼ ਬਣਾਈਏ ਜਿਹੜੀ ਮਲਟੀਪਰਪਜ਼ ਜੀ ਹੋਵੇ, ਤੇ ਫਿਰ ਉਹ ਅਸੀਂ ਬੇੜਾ ਤਿਆਰ ਕੀਤਾ ਸੀਗਾ।
ਹਾਂ ਹਾਂ
ਖੈਰ ਉਹ ਵੀ ਕਾਫੀ ਟੈਕਨੀਕਲ ਆਦਮੀ ਹੈਗੇ ਆ, ਪਰ as a man good man ਵੀ ਹੈਗੇ ਹੈਗੇ, ਸਿਆਸੀ ਤੌਰ ਤੇ ਨਹੀਂ ਮੈਂ ਕਹਿੰਦਾ, ਕਿ ਉੱਦਾਂ ਵੀ ਚੰਗੇ ਇਨਸਾਨ ਹੈਗੇ ਆ।
ਹਾਂ ਤੁਸੀਂ ਉਦੋਂ ਜਿਹੜਾ ਆਪਾਂ ਬੇੜੇ 'ਚ ਟਰੈਕਟਰ ਵੀ ਲੈ ਆਏ ਆ, ਉਹ ਇਸੇ ਫੈਕਟਰੀ 'ਚੋਂ ਬਣਿਆ ਵਾ ਬੇੜਾ?
ਹਾਂਜੀ ਹਾਂਜੀ, ਇਸੇ ਫੈਕਟਰੀ ਤੋਂ ਬਣਿਆ।
ਠੀਕ ਹੈ। ਹੁਣ ਵੀ ਕੋਈ ਉਹੋ ਜਿਹਾ ਤਿਆਰ ਕਰ ਰਹੇ ਹੋ ਬੇੜਾ?
ਹਾਂਜੀ, ਹੋ ਰਿਹਾ ਬੇੜਾ ਇੱਕ ਤਿਆਰ, ਯਾਨੀ ਕਿ ਨਾ ਬਿਲਕੁਲ।
ਚੱਲਦੇ ਫਿਰ ਉਧਰ ਨੂੰ ਆਪਾਂ, ਆਓ ਅਰਸ਼, ਆਪਾਂ ਉਹ ਬੇੜੇ ਦੀ ਵੀ ਗੱਲ ਕਰ ਲੈਂਦੇ ਆ ਕਿ ਉਹ ਕਿੱਥੇ ਬਣ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹਨਾਂ ਨੇ ਉਹ ਜਿਹੜਾ ਵੀਰਾ ਕੰਮ ਕਰ ਰਿਹਾ ਸੀ ਹੁਣੀ ਕਹਿ ਕੇ ਹਟਿਆ ਵੀ ਸਾਰੇ ਉਹਨੂੰ ਕਹਿ ਕੇ ਹਟਿਆ ਵੀ ਭਰਾਵਾ ਅੱਜ ਘਰ ਨਾ ਜਾਈਂ, ਆਪਾਂ ਵੱਧ ਤੋਂ ਵੱਧ ਕਿਸ਼ਤੀਆਂ ਤਿਆਰ ਕਰ ਦਈਏ ਤਾਂ ਕਿ ਲੋਕਾਂ ਨੂੰ ਘੱਟੋ ਘੱਟ ਇਸ ਚੀਜ਼ ਦਾ ਫਾਇਦਾ ਹੋਵੇ।
ਹਾਂਜੀ
ਪਰ ਜਦੋਂ ਹੁਣ ਪਾਣੀ ਆ ਗਿਆ ਤਾਂ ਸਭ ਤੋਂ ਸਹਾਰਾ ਕਿਸ਼ਤੀਆਂ ਤੇ ਬੇੜੇ ਆ। ਤੁਹਾਡੇ ਨਾਲ ਗੱਲ ਕਰਨ ਦਾ ਮਕਸਦ ਵੀ ਇਹ ਆ ਵੀ ਮੈਨੂੰ ਵੀ ਬਹੁਤ ਲੋਕ ਇਹੀ ਕਹਿ ਰਹੇ ਸੀ ਕਿ ਇਹ ਮਿਲਦੇ ਕਿੱਥੋਂ ਆ, ਇਹ ਤਿਆਰ ਕਿਵੇਂ ਹੁੰਦੇ ਆ। ਪਰ ਨਾਲ ਲੋਕ ਇਹ ਵੀ ਪੁੱਛਣਗੇ ਵੀ ਕੀ ਇਹ ਅਫੋਰਡੇਬਲ ਹੁੰਦੇ ਆ, ਕੋਈ ਇਹਨੂੰ ਜੇ ਪਿੰਡ ਖਰੀਦਣਾ ਚਾਹੇ ਜਾਂ ਕੋਈ ਬੰਦਾ ਖਰੀਦਣਾ ਚਾਹੇ ਇਹਨੂੰ ਅਫੋਰਡ ਕਰ ਲੂ?
ਹਾਂਜੀ ਹਾਂਜੀ ਬਿਲਕੁਲ ਆਸਾਨੀ ਨਾਲ ਹੀ ਹੋ ਜਾਂਦਾ ਵਾ, ਕੋਈ ਏਡਾ ਮਹਿੰਗੀ ਚੀਜ਼ ਨਹੀਂ ਹੈਗੀ ਇਹ।
ਮੈਂ ਸਿੱਧਾ ਹਿਸਾਬ ਨਾਲ ਪੁੱਛਾਂ, ਮੋਟਰਸਾਈਕਲ ਤੋਂ ਸਸਤਾ ਕਿ ਮੋਟਰਸਾਈਕਲ ਤੋਂ ਮਹਿੰਗਾ?
ਮੋਟਰਸਾਈਕਲ ਤੋਂ ਸਸਤਾ, ਬਹੁਤ ਸਸਤਾ ਵਾ ਜੀ।
ਅੱਛਾ ਜੀ, ਫਿਰ ਤਾਂ ਇਹਨੂੰ, ਕਿਉਂਕਿ ਜੇ ਮੋਟਰਸਾਈਕਲ ਤੋਂ ਸਸਤਾ ਤਾਂ ਪਿੰਡ ਦੇ ਲੋਕ ਆ ਜਿਹੜੇ ਕੋਈ ਆਪ ਸਾਂਝੇ ਤੌਰ ਦੇ ਉੱਤੇ ਵੀ ਖਰੀਦਣਾ ਚਾਹੇ ਉਹ ਇਹਨੂੰ ਖਰੀਦ ਸਕਦੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਖਰੀਦ ਸਕਦੇ ਆ ਜੀ।
ਤੇ ਇਹਨੂੰ ਜਿਹੜੀ ਆਪਰੇਸ਼ਨ ਹੈ, ਮੋਟਰ ਲੱਗਦੀ ਆ, ਉਹਨੂੰ ਚਲਾਉਣਾ ਤਾਂ ਨਹੀਂ ਕੋਈ ਟੈਕਨੀਕ?
ਨਹੀਂ, ਟੈਕਨੀਕਲ ਨਹੀਂ ਹੈਗਾ, ਪਰ ਫਿਰ ਵੀ ਸੇਫਲੀ ਚਲਾਉਣਾ ਚਾਹੀਦਾ ਵਾ। ਇਹ ਜ਼ਰੂਰਤ ਪੂਰੀ ਕਰਨ ਲਈ ਚੀਜ਼ ਆ ਕਿ ਨਾ ਕਿ ਖੇਡਾਂ ਖੇਡਣ ਲਈ, ਜਿੱਦਾਂ ਆਪਣੇ ਜ਼ਿਮੀਂਦਾਰ ਭਰਾ ਟਰੈਕਟਰਾਂ ਟਰੁਕਟਰਾਂ ਤੇ ਖੇਡਾਂ ਵੀ ਖੇਡਦੇ ਹੈਗੇ ਆ, ਉਸ ਕੰਮ ਲਈ ਨਹੀਂ ਹੈਗਾ ਇਹ।
ਹਾਂ ਵੀ ਭਰਾਵੋ ਇੱਕ ਮਿੰਟ ਆ, ਇਹਦੇ ਤੋਂ ਆਪਦੇ ਕੋਈ ਹੱਲ ਕਰਿਓ, ਕਾਰਜ ਕੋਈ ਸਟੰਟ ਨਾ ਕਰਨ ਲੱਗ ਜੇ, ਸਾਨੂੰ ਇਹ ਡਰ ਆ।
ਹਾਂਜੀ ਹਾਂਜੀ, ਉਹੋ ਹੀ ਗੱਲ ਹੈਗੀ ਆ ਕਿ ਉਹ ਐਵੇਂ ਅਨਨਸੈਸਰੀ ਭਾਰ ਪਾ ਪਾ ਕੇ ਦੇਖਣਾ ਡੁੱਬਦੀ ਕਿ ਨਹੀਂ ਡੁੱਬਦੀ, ਯਾਨੀ ਕਿ ਉਹ ਨਹੀਂ ਕੰਮ ਹੋਣਾ ਚਾਹੀਦਾ।
ਹਾਂ, ਅੱਛਾ, ਇਹ ਉਹ ਬੇੜਾ ਤਿਆਰ ਹੋ ਰਿਹਾ,
ਹਾਂਜੀ ਬਿਲਕੁਲ ਜੀ।
ਇਹ ਬੇਸ ਹੈ ਜੀ ਕਿ ਕੀ ਹੈ ਇਹ?
ਇਹ ਅਸੀਂ ਯਾਨੀ ਕਿ ਟੈਂਕ ਟੈਂਕ ਤਿਆਰ ਕਰਦੇ ਆ। ਇਹ ਟੈਂਕ ਲੀਕ ਪ੍ਰੂਫ ਹੈਗਾ, ਯਾਨੀ ਕਿ ਜੇ ਬੇੜਾ ਅੰਦਰ ਵੀ ਚੱਲ ਜਾਂਦਾ ਹੈ ਨਾ, ਓਵਰਲੋਡ ਹੋ ਕੇ ਤੇ ਫਿਰ ਬਾਹਰ ਆ ਜਾਂਦਾ ਵਾ, ਯਾਨੀ ਕਿ ਇਹਦੇ ਵਿੱਚ ਯਾਨੀ ਕਿ ਇਹੀ ਟੈਕਨੀਕ ਹੈ।
ਹਾਂ, ਜੇ ਇਨ ਕੇਸ ਪਾਣੀ ਇੱਕਦਮ ਵੱਧ ਆ ਜੇ, ਉਹ ਥੱਲੇ ਚਲੇ ਜਾਵੇ ਤਾਂ, ਕਿਉਂਕਿ
ਹਾਂ, ਇਹਨੇ ਇਹਨੇ ਪ੍ਰੈਸ਼ਰ ਨਾਲ ਆਪੇ ਤਾਂ ਆ ਜਾਣਾ ਵਾ, ਯਾਨੀ ਕਿ ਇਹਦੇ ਵਿੱਚ ਪਾਣੀ ਨਹੀਂ ਪੈਣਾ।
ਇਹਦੀ ਕਪੈਸਿਟੀ ਕਿੰਨੀ ਕੁ ਹੁੰਦੀ ਆ? ਉਦੋਂ ਤਾਂ ਆਪਾਂ ਉਦੋਂ ਦਾ ਟਰੈਕਟਰ ਲੱਦ ਲਿਆ ਸੀ ਤੁਹਾਡੇ ਵੇਲੇ।
ਯਾਨੀ ਕਿ ਇਹ ਕਪੈਸਿਟੀ ਜਿਹੜਾ ਉਹ ਜਿਹੜਾ ਬੇੜਾ ਹੈਗਾ ਉਹ ਵੀਹ ਟਨ ਕਪੈਸਿਟੀ ਹੈਗੀ, ਵੀਹ ਟਨ ਅਸੀਂ ਚੈੱਕ ਕੀਤਾ ਹੋਇਆ ਪਾ ਕੇ ਉਹਦੇ ਤੇ ਪਾ,
ਇੱਕ ਟਨ ਚ ਕਿੰਨੇ ਕਿਲੋ ਹੁੰਦੇ ਆ, ਕਿੰਨੇ ਕੁਆਂਟਲ ਹੁੰਦੇ ਆ?
ਯਾਨੀ ਕਿ ਦੋ ਦੋ ਸੌ ਕੁਇੰਟਲ ਹੋ ਗਿਆ, ਯਾਨੀ ਕਿ ਵੀਹ ਟਨ ਦਾ ਮਤਲਬ।
ਵੀਹ ਟਨ ਦਾ ਮਤਲਬ ਦੋ ਸੌ ਕੁਆਂਟਲ ਬਹੁਤ ਹੋ ਜਾਂਦਾ।
ਰੇਤਾ ਦਾ ਬੋਰਾ ਹੈਗਾ, ਤੁਸੀਂ ਦੋ ਤਿੰਨ ਸੌ ਬੋਰਾ ਲਿਜਾ ਸਕਦੇ ਚੱਕ ਕੇ ਇੱਕ ਵਾਰੀ। ਹਾਂ
ਹਾਂ ਵੀ ਜੇ ਇੱਕ ਪਿੰਡ ਦੇ ਜਿਵੇਂ ਆਪਾਂ ਉਹਦੇ ਲਿਆ ਸੀ ਕੋਈ ਵੀਹ ਤੀਹ ਪਸ਼ੂ ਵੀ ਜੇ ਲੱਦਣੇ ਆ ਵੀਹ ਆਰਾਮ ਨਾਲ ਲੱਦ।
ਵੀਹ ਤੀਹ ਪਸ਼ੂ ਲੱਦੇ ਜਾਂਦੇ ਆਰਾਮ ਨਾਲ, ਬਿਲਕੁਲ ਲੱਦੇ ਜਾਂਦੇ।
ਮੈਂ ਇਹੀ ਅੱਜ ਦਿਖਾਉਣ ਦਾ ਤੁਹਾਨੂੰ ਮਕਸਦ ਸੀਗਾ ਵੀ ਇੱਕ ਇਹ ਬੰਦੇ ਲਗਾਤਾਰ ਸੇਵਾ 'ਚ ਲੱਗੇ ਹੋਏ ਆ, ਮੈਂ ਇਹਨਾਂ ਨੂੰ ਸਲਾਮ ਵੀ ਕਰਦਾ। ਤੇ ਇਹੀ ਸੇਵਾ ਹੁੰਦੀ ਆ ਵੀ ਇਹਨਾਂ ਦਾ ਕੋਈ ਵਾਹ ਵਾਸਤਾ ਨਹੀਂ, ਇਹਨਾਂ ਨੇ ਕਿਸ਼ਤੀਆਂ ਵੇਚਣੀਆਂ ਕਿ ਐਂ ਥੋੜੀ ਵੀ ਪ੍ਰੋਫਿਟ ਕੱਢਣੇ ਆ, ਇਹਨਾਂ ਦਾ ਤਾਂ ਹੋਰ ਕੰਮ ਆ, ਇੰਡਸਟਰੀ ਇਹਨਾਂ ਕੋਲੇ ਵੱਡੀ। ਪਰ ਜਦੋਂ ਪੰਜਾਬ ਨੂੰ ਲੋੜ ਪਈ ਇੱਕ ਚੀਜ਼ ਦੀ ਤਾਂ ਇਹਨਾਂ ਨੇ ਬਿਲਕੁਲ ਉਹਦੇ ਵਿੱਚ ਆਪਦੇ ਆਪ ਨੂੰ ਬਦਲਿਆ। ਤੇ ਇਹ ਇੱਕ ਅਪੀਲ ਵੀ ਮੈਂ ਪਹਿਲਾਂ ਸ਼ੋਅ ਤੋਂ ਗੱਲ ਕਰ ਰਹੇ ਸੀ, ਬਾਕੀ ਇੰਡਸਟਰੀ ਵਾਲਿਆਂ ਨੂੰ ਵੀ ਕਰਨੀ ਚਾਹੁੰਦੇ ਆ।
ਹਾਂਜੀ, ਬਾਕੀ ਇੰਡਸਟਰੀ ਵਾਲਿਆਂ ਨੂੰ ਵੀ ਅਸੀਂ ਅਪੀਲ ਕਰਨੀ ਚਾਹੁੰਦੇ ਆ, ਜਿੱਦਾਂ ਕੰਬਾਈਨਾਂ ਬਣਾਉਂਦੇ ਆ ਜਾਂ ਹੋਰ ਯਾਨੀ ਕਿ ਇੰਪਲੀਮੈਂਟ ਬਣਾਉਂਦੇ ਐਗਰੀਕਲਚਰ, ਉਹ ਬੜੇ ਆਰਾਮ ਨਾਲ ਬਣਾ ਸਕਦੇ ਆ, ਤੇ ਉਹਨਾਂ ਨੂੰ ਵੀ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਜੇ ਕੋਈ ਡਿਜ਼ਾਈਨ ਚਾਹੀਦਾ ਜਾਂ ਕੋਈ ਚੀਜ਼ ਚਾਹੀਦੀ ਆ, ਅਸੀਂ ਖੁੱਲ੍ਹਾ ਰੱਖਿਆ ਹੋਇਆ ਕੰਮ, ਜਦੋਂ ਮਰਜ਼ੀ ਸਾਡੇ ਕੋਲ ਲੈ ਲੈਣ।
ਮੰਨ ਲਓ ਉਹਨੂੰ ਉਹਨਾਂ ਨੂੰ
ਡਰਾਇੰਗ ਚਾਹੀਦਾ, ਇਹਦਾ ਡਾਟਾ ਚਾਹੀਦਾ, ਅਸੀਂ ਯਾਨੀ ਕਿ ਦੇ ਸਕਦੇ, ਬਿਲਕੁਲ ਸਾਂਝੀ ਕਰ ਸਕਦੇ।
ਤਕਨੀਕ ਸਾਂਝੀ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ।
ਇਹ ਟੈਕਨੀਕ ਆਪਦੀ ਨਹੀਂ ਹੈ, ਟੈਕਨੀਕ ਤਾਂ ਕੋਈ ਵੀ ਨਹੀਂ ਆਪਦੀ ਹੁੰਦੀ, ਇਹ ਕੁਦਰਤੀ ਰੱਬ ਹੀ ਹੁੰਦੀ ਆ।
ਫਿਰ ਵੀ ਚਲੋ ਇੱਕ ਯੂਨੀਕ ਸੈਲਿੰਗ ਪੁਆਇੰਟ ਤਾਂ ਬੰਦੇ ਦਾ ਹੁੰਦਾ।
ਹਾਂਜੀ ਬਿਲਕੁਲ ਜੀ, ਨਹੀਂ ਉਹ ਕੋਈ ਨਹੀਂ ਹੈਗਾ। ਸਾਡਾ ਯੂਨੀਕ ਸੇਲਿੰਗ ਪੁਆਇੰਟ ਤੇ ਅਸੀਂ ਰੇਲ ਪਾਰਟ ਬਣਾਉਂਦੇ, ਉਹ ਹੀ ਹੈਗਾ ਵਾ।
ਕਿਸਾਨੀ ਅੰਦੋਲਨ 'ਚ ਕਿੰਨਾ ਸਾ ਕਿੰਨਾ ਚਿਰ ਲਾਇਆ ਸੀ?
ਕਿਸਾਨੀ ਅੰਦੋਲਨ ਤੇ ਸਾਲ ਹੀ ਪੂਰਾ ਲਾਇਆ ਸੀ ਉੱਥੇ।
ਇੱਕ ਸਾਲ ਲਾਇਆ ਸੀ, ਮੈਂ ਗਵਾਹ ਇਸ ਗੱਲ ਦਾ, ਮੈਂ ਆਪਦੀ ਗਾਰੰਟੀ ਨਾਲ ਇਹ ਗੱਲ ਕਹਿਣਾ। ਤੇ ਇਹਨਾਂ ਲਈ ਅਸੀਂ ਤਾਂ ਇਹਨਾਂ ਦੀ ਇਸ ਗੱਲ ਦੇ ਫੈਨ ਆ ਕਿ ਇਹਨਾਂ ਦੀ ਜਿਹੜੀ ਨਿਮ ਉਹ ਆ ਨਿਮਰਤਾ, ਪਰ ਉਹਦੇ ਨਾਲ ਇੱਕ ਕਮਾਲ ਦੇ ਇੰਜੀਨੀਅਰ ਆ, ਬਹੁਤ ਸੋਹਣੀਆਂ ਚੀਜ਼ਾਂ ਪ੍ਰੈਕਟੀਕਲ ਚੀਜ਼ਾਂ ਬਣਾਉਂਦੇ ਆ। ਮੈਂ ਕਿਸੇ ਦੀ ਨਿੰਦਿਆ ਨਹੀਂ ਕਰ ਰਿਹਾ, ਹੋਰ ਵੀ ਬਹੁਤ ਚੀਜ਼ਾਂ ਹੈ, ਕੋਈ ਟੈਂਕ ਨੁਮਾ ਹੈ, ਕੋਈ ਹੋਰ ਬਹੁਤ ਚੀਜ਼ਾਂ, ਪਰ ਵੀਰੋ ਜਿਹੜੀ ਚੀਜ਼ ਦੀ ਤੁਹਾਨੂੰ ਪਿੰਡ 'ਚ ਲੋੜ ਪੈਣੀ ਉਹ ਪ੍ਰੈਕਟੀਕਲ ਚੀਜ਼ ਆ, ਉਹ ਦੇਖ ਲਓ।
ਸੋਹਣੀਆਂ ਚੀਜ਼ਾਂ ਦਾ ਸਮਾਂ ਨਹੀਂ ਹੈਗਾ ਸਾਡੇ ਕੋਲ। ਪੰਜਾਬ ਨੂੰ ਜ਼ਰੂਰਤ ਹੈ ਇੱਕ ਪ੍ਰੈਕਟੀਕਲ ਹੱਲ ਦੀ, ਜਿਹੜਾ ਅਸੀਂ ਪਿੰਡਾਂ 'ਚ ਸਿੱਧਾ ਲਿਜਾ ਤੇ ਲੋਕਾਂ ਦੀ ਸੇਵਾ 'ਚ ਲੱਗ ਸਕੇ। ਮੇਰੇ ਖਿਆਲ
ਬਿਲਕੁਲ ਬਿਲਕੁਲ, ਜਿਹੜੀ ਫਸਟ ਏਡ ਹੁੰਦੀ ਜਿੱਦਾਂ ਆਪਾਂ ਕਹਿੰਦੇ ਆ, ਉਹ ਇੱਕ ਪ੍ਰੈਕਟੀਕਲ ਚੀਜ਼ ਹੁੰਦੀ, ਇਹ ਉਹੀ ਚੀਜ਼ ਹੈਗੀ ਆ ਯਾਨੀ ਕਿ ਇੱਕ ਕਿਸਮ ਦੀ ਆਪਾਂ ਯਾਨੀ ਕਿ ਕਿਸੇ ਦੀ ਜਾਨ ਬਚ ਜਾਵੇ ਜਾਂ ਮਾਲ ਬਚ ਜਾਵੇ, ਸਮਾਨ ਬਚ ਜਾਵੇ। ਐਕਚੁਅਲੀ ਕਹਿ ਦਿੰਦੇ ਆ ਲੋਕੀ, ਕਹਿੰਦੇ ਆ ਕਿ ਡੰਗਰ ਕੱਢ ਕੇ ਲਿਆਉਂਦੇ ਆ, ਅਸਲ 'ਚ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਅੰਦਾਜ਼ਾ ਕਿ ਡੰਗਰ ਨਹੀਂ ਹੈਗੇ, ਉਹ ਚਾਰ ਚਾਰ ਪੰਜ ਪੰਜ ਲੱਖ ਦੀਆਂ ਮੱਝਾਂ ਵਾ, ਉਹਨਾਂ ਦਾ ਰੋਜ਼ੀ ਰੋਟੀ ਹੈਗੀ, ਰੁਜ਼ਗਾਰ ਹੈਗਾ। ਜੇ ਹਾਂ ਫਸਲਾਂ ਡੁੱਬ ਗਈਆਂ ਵਾ, ਕੱਲ੍ਹ ਨੂੰ ਦੁੱਧ ਵੇਚਣਾ ਉਹਨਾਂ ਨੇ, ਕਈ ਕੁਛ ਹੈਗਾ, ਉਹ ਵੀ ਹੈਗਾ ਯਾਨੀ ਕਿ ਇਹਦੇ ਵਿੱਚ ਨਾ।
ਕਿਸੇ ਦੇ ਘਰ ਦਾ ਰੁਜ਼ਗਾਰ ਆ। ਪਰ ਇਸ ਹਿਸਾਬ ਨਾਲ ਜਿਵੇਂ ਦੇਖਿਆ ਜਾਵੇ ਉਸ ਏਰੀਏ ਦੇ ਵਿੱਚ ਤੁਹਾਨੂੰ ਪਤਾ ਜਿੱਥੇ ਆਪਾਂ ਉਦੋਂ ਸੀਗੇ, ਅੱਜ ਤੁਹਾਡਾ ਬੇੜਾ ਦੋ ਦਿਨਾਂ ਦਾ ਹੋਰ ਪਾਸੇ ਗਿਆ ਵਾ, ਜਿੱਥੇ ਬੰਨ ਅਗਲੇ ਪਾਸੇ ਪਾਣੀ ਆ, ਹਾਂ, ਤੇ ਉੱਥੋਂ ਵੀ ਉਹ ਕੱਢ ਰਿਹਾ ਲਗਾਤਾਰ, ਬਹੁਤ ਹੀ ਜ਼ਿਆਦਾ ਮਤਲਬ ਲੋਕਾਂ ਨੂੰ ਫਾਇਦਾ ਦੇ ਰਿਹਾ।
ਹਾਂਜੀ, ਉਹ ਬੰਨ ਲਾ ਰਹੇ ਆ ਉਹਦੇ ਬੇੜੇ ਨਾਲ। ਹਾਂਜੀ ਹੂੰ ਹਾਂਜੀ ਹਾਂਜੀ
ਤਾਂ ਬਹੁਤ ਬਹੁਤ ਸ਼ੁਕਰੀਆ ਸਾਡਾ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਜੀ ਤੁਹਾਡਾ ਧੰਨਵਾਦ ਆ ਜੀ, ਜੀ ਆਇਆਂ ਨੂੰ।
ਤੁਸੀਂ ਮੈਂ
ਬਾਕੀ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਗਰਾ ਬਹੁਤ ਵੱਡਾ ਵਾ, ਪਰ ਜਿਗਰੇ ਜਿਗਰੇ ਦੇ ਵਿੱਚ ਸਭ ਕੁਝ ਲੁਟਾ ਲੈਂਦੇ ਆ। ਇਹ ਵੀ ਗੱਲ ਹੈਗੀ ਆ ਕਿ ਸੇਵਾ ਜਿਹੜੀ ਹੁੰਦੀ ਹੈ ਨਾ, ਸੇਵਾ ਤੇ ਫਰਜ਼ ਦੇ ਵਿੱਚ ਬਹੁਤ ਵੱਡਾ ਫਰਕ ਹੈਗਾ ਕਿ ਸੇਵਾ ਦੇ ਵਿੱਚ ਆਪ ਮੁਹਾਰਾ ਹੋ ਕੇ ਨਾ ਬੰਦਾ ਸਭ ਕੁਝ ਦਿਲ ਖੋਲ ਦਿੰਦਾ ਵਾ, ਤੇ ਜਿਹੜਾ ਫਰਜ਼ ਹੁੰਦਾ ਉਹਦੇ 'ਚ ਬੰਦੇ ਨੂੰ ਸੋਝੀ ਹੁੰਦੀ ਆ ਕਿ ਕਿੱਥੇ ਐਨਰਜੀ ਲਾਉਣੀ, ਕਿੱਥੇ ਨਹੀਂ ਲਾਉਣੀ। ਇਹ ਐਨਰਜੀ ਆਪਣੀ ਸਾਂਭ ਕੇ ਰੱਖਣ, ਕੱਲ੍ਹ ਦਾ ਪਤਾ ਨਹੀਂ ਕੀ ਹੋਣਾ ਵਾ, ਉਸ ਵਾਸਤੇ ਵੀ ਰੱਖ ਲੈਣ ਐਨਰਜੀ, ਕਿਉਂਕਿ ਹਾਲਾਤ ਐਡੇ ਵਧੀਆ ਨਹੀਂ ਹੈਗੇ ਆ, ਯਾਨੀ ਕਿ ਜਿੱਦਾਂ ਆਸੇ ਪਾਸਿਓਂ ਵੀ ਪਤਾ ਲੱਗ ਰਿਹਾ ਹੈਗਾ। ਅਨਨੈਸੈਸਰੀ ਰਾਸ਼ਨ ਵੰਡਣਾ, ਅਨਨੈਸੈਸਰੀ ਚਾਰਾ ਵੰਡਣਾ, ਉਹ ਕੰਮ ਆਪਾਂ ਰੁਕੀਏ ਹਜੇ, ਥੋੜ੍ਹੀ ਬ੍ਰੇਕ ਲਾਈਏ ਉਸਨੂੰ, ਯਾਨੀ ਕਿ ਜੀਰ ਕੇ ਕਰੀਏ ਕੰਮ ਜਿਹੜਾ ਮਰਜ਼ੀ। ਜਿੱਦਾਂ ਆਪਣੇ ਕਿਸਾਨ ਅੰਦੋਲਨ ਦੇ ਵਿੱਚ ਹੀ ਸੀਗੇ, ਪਹਿਲੇ ਤਾਂ ਬਦਾਮ ਛੁਹਾਰੇ ਚੱਲਦੇ ਰਹੇ ਤੇ ਮੁੜ ਕੇ ਕਹਿੰਦੇ ਆਪਾਂ ਦੋਵਾਂ ਲੰਗਰਾਂ ਦਾ ਇੱਕ ਲੰਗਰ ਕਰ ਲਈਏ, ਤਿੰਨਾਂ ਦਾ ਇੱਕ ਲੰਗਰ ਕਰ ਲਈਏ, ਐਦਾਂ ਦੀ ਸਿਚੁਏਸ਼ਨ ਬਣ ਗਈ ਸੀ ਨਾ ਲਾਸਟ ਦੇ ਵਿੱਚ।
ਮਤਲਬ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਨਜਾਇਜ਼ ਆਮ ਕਰਤੀਆਂ ਤੇ ਫੇਰ ਅਸੀਂ ਉਹ ਵੀ ਦਿਨ ਦੇਖੇ ਆ ਸਾਰਿਆਂ ਨੇ ਜਦੋਂ ਆਪਾਂ ਚੀਜ਼ਾਂ ਦੇ ਵਿੱਚ ਇਹ ਵੀ ਸੀ ਵੀ ਸਾਦੇ ਹੀ ਪ੍ਰਸ਼ਾਦਾਂ ਤੇ ਆ ਗਏ ਸੀ ਅਸੀਂ ਬਦਾਮਾਂ ਤੋਂ।
ਹਾਂਜੀ,
ਤਾਂ ਆਪਾਂ ਇਹਨਾਂ ਦੇ ਕਹਿਣ ਦਾ ਮਤਲਬ ਆ ਵੀ ਅਸੀਂ ਪਹਿਲਾਂ ਹੀ ਇੰਨੇ ਸੰਭਲ ਕੇ ਚੱਲ ਗਏ। ਹਾਲਾਤ, ਮੈਂ ਮਾਫ ਕਰਿਓ, ਮੈਂ ਝੂਠੀ ਤਸੱਲੀ ਨਹੀਂ ਦੇ, ਦੇ ਸਕਦਾ, ਮੈਨੂੰ ਤਾਂ ਡਰ ਲੱਗਦਾ।
ਨਹੀਂ ਡਰ ਹੈਗਾ ਸਾਰਿਆਂ ਦੇ ਅੰਦਰ, ਇੱਕ ਸਹਿਮ ਜਿਹਾ ਤਾਂ ਹੈਗਾ, ਸਹਿਮ ਦਾ ਮਾਹੌਲ ਆ। ਠੀਕ ਆ, ਆਪਾਂ ਬਹੁਤ ਦਲੇਰੀ ਨਾਲ ਕੰਮ ਕਰ ਰਹੇ ਹਾਂ, ਚਲੋ ਉਹਦੇ ਲਈ ਤਿਆਰ ਵੀ ਰਹਿਣਾ ਚਾਹੀਦਾ ਹੈਗਾ ਨਾ, ਯਾਨੀ ਕਿ ਜੇ ਆਉਣ ਵਾਲੀ ਵਿਪਤਾ ਹੈਗੀ ਤਾਂ ਉਹਦੇ ਲਈ ਤਿਆਰ ਵੀ ਰਹਿਣਾ ਚਾਹੀਦਾ ਬੰਦੇ।
ਤੁਸੀਂ ਇਹ ਗੱਲ ਨਾ ਸੇਵਾ ਤੇ ਫਰਜ਼ ਦਾ ਫਰਕ ਬਿਲਕੁਲ ਐਂਡ ਤੇ ਦੱਸਿਆ ਸੀ, ਤੇ ਉਸ ਇੰਟਰਵਿਊ ਨੂੰ ਸੁਣ ਕੇ ਪੰਜਾਬ 'ਚ ਇੱਕ ਹੋਰ ਪੇਜ ਆ ਬਹੁਤ ਮਸ਼ਹੂਰ, ਉਹਨੇ ਉਹ ਲਾਈਨ ਕੱਢ ਕੇ ਪਾਈ। ਮੈਂ ਲੋਕ ਕਿੰਨੇ ਧਿਆਨ ਨਾਲ ਇਹਨਾਂ ਦੀ ਗੱਲ ਨੂੰ ਸੁਣਦੇ।
ਚਲੋ ਜੀ, ਇਹ ਕੁਦਰਤੀ ਹੁੰਦਾ ਵਾ, ਜਿਹੜੀ ਗੱਲ ਮਨ 'ਚ ਆ ਵੀ ਕਹਿ ਦੇਣੀ ਚਾਹੀਦੀ ਹੈ, ਬਿਲਕੁਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ। ਮੈਂ ਫੇਰ ਕਹਿਣਾ, ਕਿਸੇ ਨੂੰ ਵੀ ਕੋਈ ਇਸ ਬੋਟ ਚਾਹੀਦੀ ਆ, ਕੋਈ ਬੇੜਾ ਤਿਆਰ ਕਰਵਾਉਣਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਕੋਈ ਹੋਰ ਸੁਣਦਾ ਭਾਈ, ਜੇ ਕਿਸੇ ਕੋਲੇ ਕੋਈ ਇੰਜਣ ਵਾਧੂ ਪਏ ਆ ਜਿਹੜੇ ਬੋਟ ਦੇ ਵਿੱਚ ਫਿੱਟ ਹੋ ਸਕਣ, ਇਹਦੇ ਲਈ ਕੋਈ ਸਪੈਸ਼ਲ ਇੰਜਣ ਚਾਹੀਦਾ?
ਇਹਦੇ ਲਈ ਥੋੜ੍ਹਾ ਵੱਡਾ ਚਾਹੀਦਾ, ਚਾਲੀ ਹਾਰਸ ਪਾਵਰ ਦਾ ਇੰਜਨ ਚਾਹੀਦਾ, ਸੱਠ ਹਾਰਸ ਪਾਵਰ ਦਾ। ਖੈਰ ਉਹ ਵੀ ਅਸੀਂ ਕੋਈ ਸਿਸਟਮ ਕਰ ਰਹੇ ਹਾਂ ਕਿ ਉਹਨਾਂ ਇੰਜਣਾਂ 'ਤੇ ਮੁਹਤਾਜ ਨਾ ਰਹੀਏ, ਆਪਣੇ ਤੌਰ 'ਤੇ ਕੰਮ ਕਰ ਲਈਏ ਕੋਈ।
ਤਾਂ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਜਿਉਂਦੇ ਵਸਦੇ ਰਹੋ।